ਜਦੋਂ ਪਾਠ ਕਰਦੇ ਆ ਏਦਾਂ ਸਮਝਣੇ ਰੱਬ ਜੀ ਕੋਲ ਬੈਠੇ ਨੇ ਹੁਣ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਗੱਲ ਕਰ ਰਹੇ ਆ ਨਾ ਰੱਬ ਜੀ ਦੇ ਨਾਲ ਰੱਬ ਜੀ ਨੇ ਪੁੱਛੀ ਹੈ ਗੁਰੂ ਅਰਜਨ ਸਾਹਿਬ ਜੀ ਨਾਲ ਰੱਬ ਜੀ ਨੇ ਗੱਲ ਕੀਤੀ ਕਹਿਣ ਲੱਗੇ ਪੁੱਤ ਅਰਜਨ ਤੂੰ ਲੋਕਾਂ ਨੂੰ ਮੇਰੇ ਬਾਰੇ ਦੱਸਦਾ ਸੰਗਤਾਂ ਨੂੰ ਮੇਰੇ ਬਾਰੇ ਦੱਸੋ ਤਾਂ ਵੀ ਜੁੜੋ ਇੱਕ ਮਾਲਕ ਦੇ ਨਾਲ ਮਨੁੱਖਾਂ ਦੀਆਂ ਟੇਕਾਂ ਨੂੰ ਛੱਡ ਦਿਓ ਮਾਨਵ ਕੀ ਟੇਕ ਬਿਰਥੀ ਸਭ ਜਾਨ ਦੇਵਨ ਕੋ ਇੱਕ ਹੈ ਭਗਵਾਨ ਤੂੰ ਸਾਰਿਆਂ ਨੂੰ ਮੇਰੇ ਬਾਰੇ ਦੱਸੋ ਤਾਂ ਪਰ ਜੇ ਕੋਈ ਤੈਨੂੰ ਪੁੱਛ ਲਵੇ ਤੈਨੂੰ ਕੋਈ ਕਹਿ ਦੇਵੇ ਜਿਸ ਮਾਲਕ ਨਾਲ ਜੁੜਨ ਵਾਸਤੇ ਤੂੰ ਕਹਿੰਨੇ ਰੱਬ ਜੀ ਗੱਲ ਕਰ ਰਹੇ ਨੇ ਤੂੰ ਸ਼ਬਦ ਵਰਤਿਆ ਜਾ ਰਿਹਾ ਹੈ ਤੂੰ ਕਹਿੰਨੇ ਰੱਬ ਜੀ ਨਾਲ ਜੁੜੋ ਤੇ ਉਸ ਰੱਬ ਦੀ ਸਮਰੱਥਾ ਕੀ ਹੈ ਤੇ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਨੇ ਮੈਂ ਦੱਸ ਦੇਵਾਂਗਾ ਦੁਨੀਆ ਨੂੰ ਰੱਬ ਜੀ ਪੁੱਛਦੇ ਨੇ ਕੀ ਦੱਸੇਗਾ ਗੁਰੂ ਅਰਜਨ ਸਾਹਿਬ ਜੀ ਦੱਸ ਰਹੇ ਨੇ ਸਾਨੂੰ ਅੱਜ ਵੀ ਸਮਝਾ ਰਹੇ ਨੇ ਤਿੱਥੈ ਤੂੰ ਸਮਰੱਥ ਜਿੱਥੈ ਕੋਈ ਨਾਹੀਂ ਉਥੈ ਤੇਰੀ ਰੱਖ ਅਗਨੀ ਉੱਧਰ ਮਾਹੀਂ ਤਿੱਥੈ ਤੂੰ ਸਮਰੱਥ ਜਿੱਥੇ ਦੁਨੀਆ ਦੀ ਪਹੁੰਚ ਖਤਮ ਹੁੰਦੀ ਆ ਨਾ ਮੇਰੇ ਮਾਲਕਾ ਤੇਰੀ ਪਹੁੰਚ ਉਥੋਂ ਸ਼ੁਰੂ ਹੁੰਦੀ ਆ ਜਿੱਥੇ ਡਾਕਟਰ ਜਵਾਬ ਦੇ ਦਿੰਦੇ ਆ ਨਾ ਉਥੇ ਤੁਸੀਂ ਕਿਰਪਾ ਕਰਨ ਵਾਲੀ ਹੋ ਤਿੱਥੇ ਤੂੰ ਸਮਰੱਥ ਜਿੱਥੇ ਕੋਈ ਨਾਹੀਂ ਕਿੰਨੀ ਸਮਰੱਥਾ ਏ ਉਥੇ ਤੇਰੀ ਰੱਖ ਅਗਨੀ ਉਤਰ ਮਾਹੀਂ ਮਾਂ ਦੇ ਪੇਟ ਵਿੱਚ ਵੀ ਰੱਬ ਜੀ ਰੱਖਣ ਵਾਲੇ ਨੇ ਜਿਉ ਮਾਂ ਦੇ ਪੇਟ ਵਿੱਚ ਰੱਖ ਸਕਦੇ ਨੇ ਦੁਨੀਆਂ ਵਿੱਚ ਕਿਉਂ ਨਹੀਂ ਰੱਖਣਗੇ ਪਰ ਮਹਾਤਮਾ ਜੀ ਰੱਖਣ ਵਾਲੇ ਨੇ ਸਭਨਾ ਗੱਲਾਂ ਸਮਰੱਥ ਸੁਆਮੀ ਕਿੱਡਾ ਸਮਰੱਥ ਹੈ ਜਿੱਥੇ ਕਿਸੇ ਦੀ ਪਹੁੰਚ ਨਹੀਂ ਕਿਸੇ ਦੀ ਸਮਰੱਥਾ ਕੰਮ ਨਹੀਂ ਕਰਦੀ ਉੱਥੇ ਰੱਬ ਜੀ ਦੀ ਬਖਸ਼ਿਸ਼ ਸ਼ੁਰੂ ਹੁੰਦੀ ਆ ਇਸੇ ਕਰਕੇ ਗੁਰੂ ਅਮਰਦਾਸ ਦੀ ਕਿਰਪਾ ਕਰਦੇ ਨੇ ਪੁੱਤ ਤੂੰ ਉਹਨੂੰ ਭਲਾਇਆ ਨਾ ਕਰ ਉਹਨੂੰ ਚਾਦ ਰੱਖਿਆ ਕਰ ਸਬਨਾ ਗੱਲਾਂ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ ਕਿਉ ਬੁਲਾਉਂਦੇ ਕਹਿ ਨਾਨਕ ਮਨ ਮੇਰੇ ਸਦਾ ਰਹੋ ਚੌਥੀ ਵਾਰ ਫਿਰ ਕਹਿ ਦਿੱਤਾ ਏ ਮੇਰੇ ਮਨਾ ਤੂੰ ਸਦਾ ਹਰੀ ਦੇ ਨਾਲ ਜੁੜਿਆ ਰਹਿ ਸਦਾ ਉਹਦੀ ਸ਼ਰਨ ਵਿੱਚ ਰਹਿ ਕਿਉਂਕਿ ਪਰਮਾਤਮਾ ਜੀ ਨਾਲ ਜੁੜਿਆ ਹੀ ਸਾਰੇ ਕਾਰਜ ਸਫਲੇ ਹੁੰਦੇ ਨੇ ਜੇ ਚਾਹੋ ਨੇ ਨਾ ਸਾਡਾ ਵੀ ਕਾਰਜ ਸਫਲਾ ਹੋ ਜਾਈਏ ਅਸੀਂ ਆਪਣੇ ਜਨਮ ਨੂੰ ਸਵਾਰ ਕੇ ਜਾਈਏ ਤਾਂ ਇੱਕ ਮਾਲਕ ਦੀ ਸ਼ਰਨ ਪਹ ਜਾਣਾ ਚਾਹੀਦਾ ਆਪਣੇ ਮੂਲ ਨਾਲ ਜੁੜਨਾ ਚਾਹੀਦਾ ਕਦੇ ਸਮਾਂ ਸੀ ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਚਾਰ ਉਦਾਸੀਆਂ ਕੀਤੀਆਂ ਨੇ ਗੁਰੂ ਪਿਤਾ ਜੀ ਭਾਈ ਮਰਦਾਨੇ ਦੇ ਨਾਲ ਜਾ ਰਹੇ ਨੇ ਪ੍ਰਚਾਰਕ ਦੌਰਿਆਂ ਦੇ ਉੱਤੇ ਰਸਤੇ ਦੇ ਵਿੱਚ ਬੜੀ ਸੋਹਣੀ ਜਗ੍ਹਾ ਉਂਦੀ ਆ ਬੜੀ ਸੁੰਦਰ ਬੜੀ ਖੂਬਸੂਰਤ ਜਗ੍ਹਾ ਬਾਣੀ ਵਿੱਚ ਦ੍ਰਿਸ਼ਟਾਂਤ ਦੇ ਕੇ ਸਮਝਾਇਆ ਹੋਇਆ ਹੈ ਜਿਸ ਸਮੇ ਬਹੁਤ ਖੂਬਸੂਰਤ ਜਗ੍ਹਾ ਆਈ ਭਾਈ ਮਰਦਾਨਾ ਜੀ ਕਹਿੰਦੇ ਨੇ ਗੁਰੂ ਜੀ ਮੇਰਾ ਜੀ ਕਰਦਾ ਮੈਂ ਇੱਥੇ ਬੈਠ ਕੇ ਰੱਬ ਰੱਬ ਕਰਾਂ ਵਾਹਿਗੁਰੂ ਵਾਹਿਗੁਰੂ ਕਰਾਂ ਕਿੰਨੀ ਸੋਹਣੀ ਜਗ੍ਹਾ ਹੈ ਤਲਾਬ ਹੈ ਆਲੇ-ਦੁਆਲੇ ਫੁੱਲ ਨੇ ਹਾੜੀਆਂ ਨੇ ਪੰਛੀ ਚਹਿਚਹਾ ਰਹੇ ਨੇ ਤਿਤਲੀਆਂ ਉਡਾਰੀਆਂ ਮਾਰ ਰਹੀਆਂ ਨੇ ਜੀ ਕਰਦੇ ਇੱਥੇ ਰੁੱਕ ਜਾਵਾਂ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ देर ਨਹੀਂ ਕਰਨੀ ਚਾਹੀਦੀ ਇਹ ਮਨ ਕਦੇ ਕਦੇ ਮਨ ਦਾ ਹੁੰਦਾ ਜੇ ਨਿਆਂ ਹੀ ਨਾ ਤਾਂ ਰੱਬ ਰੱਬ ਕਰ ਲੈਣਾ ਚਾਹੀਦਾ ਗੁਰੂ ਪਿਤਾ ਜੀ ਉੱਥੇ ਰੁਕੇ ਨੇ ਪਾਵਨ ਬਾਣੀ ਦਾ ਪਾਠ ਹੁੰਦਾ ਹੈ ਕੀਰਤਨ ਹੁੰਦੇ ਬਾਣੀ ਦਾ ਹੁਣ ਸਤਗੁਰੂ ਜੀ ਇੱਥੋਂ ਅੱਗੇ ਚੱਲਨੇ ਪਉਂਦੇ ਨੇ ਅੱਗੇ ਜਾ ਰਹੇ ਨੇ ਭਾਈ ਮਰਦਾਨਾ ਜੀ ਕਹਿੰਦੇ ਨੇ ਗੁਰੂ ਜੀ ਮੈਨੂੰ ਵਾਰ-ਵਾਰ ਉਸ ਜਗ੍ਹਾ ਦਾ ਚੇਤਾ ਆ ਰਿਹਾ ਹੈ ਕਿੰਨੀ ਸੋਹਣੀ ਜਗ੍ਹਾ ਸੀ ਜਦੋਂ ਵਾਪਸੀ ਕਰਾਂਗੇ ਨਾ ਉਦੋਂ ਵੀ ਇੱਥੇ ਰੁੱਕ ਕੇ ਜਾਵਾਂਗੇ ਗੁਰੂ ਜੀ ਆਪਾਂ ਰੁਕਾਂਗੇ ਇੱਥੇ ਫਿਰ ਬੈਠ ਕੇ ਆਪਾਂ ਆਪਣੇ ਪਿਆਰੀ ਨੂੰ ਯਾਦ ਕਰਾਂਗੇ ਗੁਰੂ ਪਿਤਾ ਜੀ ਵੀ ਕਹਿੰਦੇ ਨੇ ਵੀ ਕੋਈ ਗੱਲ ਨਹੀਂ ਮਰਦਾਨੇ ਆ ਵਾਪਸੀ ਸਮੇਂ ਆਪਾਂ ਇੱਥੇ ਜ਼ਰੂਰ ਆਵਾਂਗੇ ਜਦੋਂ ਇੰਨਾ ਕਿਹਾ ਹੁਣ ਭਾਈ ਮਰਦਾਨਾ ਜੀ ਵੀ ਖੁਸ਼ ਹੋਗੇ ਵੀ ਆ ਮੰਗੇ ਉਮੀਦ ਲੈ ਕੇ ਤੁਰੇ ਅੱਖਾਂ ਬੰਦ ਕਰਦੇ ਨੇ ਉਹ ਖੂਬਸੂਰਤ ਨਜ਼ਾਰਾ ਅੱਖਾਂ ਦੇ ਸਾਹਮਣੇ ਹੁੰਦਾ ਜਿਸ ਸਮੇਂ ਵਾਪਸੀ ਕੀਤੀ ਉਸੇ ਜਗ੍ਹਾ ਤੋਂ ਲੰਘਣ ਲੱਗੇ ਹਨ ਹੁਣ ਭਾਈ ਮਰਦਾਨਾ ਜੀ ਕਹਿੰਦੇ ਨੇ ਗੁਰੂ ਜੀ ਇੱਥੇ ਨਹੀਂ ਰੁਕਣਾ ਇੱਥੇ ਨਹੀਂ ਆਪਾਂ ਰੁਕਣਾ ਇੱਥੇ ਤੇ ਬੜੀ ਬਦਹੂ ਆ ਰਹੀ ਆ ਇਸ ਜਗ੍ਹਾ ਦੇ ਉੱਤੇ ਪਾਣੀ ਸੁੱਕ ਚੁੱਕੀ ਐ ਮੱਛੀਆਂ ਮਰ ਚੁੱਕੀਆਂ ਨੇ ਸਾਰੇ ਪਾਸੇ ਜੋ ਪਨਾਸਪਤੀ ਹਰੀਸੀਓ ਸੁੱਕ ਚੁੱਕੀ ਆ ਆਪਾਂ ਇਹ ਤੋਂ ਖੇਤੀ ਨਾਲ ਲੰਘ ਚੱਲੀਏ ਹੁਣ ਨਹੀਂ ਰੁਕਾਂਗੇ ਗੁਰੂ ਜੀ ਕਹਿੰਦੇ ਨੇ ਮਰਦਾਨੇ ਆ ਉੱਚਤਾਂ ਲਈ ਇਹ ਵੀ ਗੱਲ ਕੀ ਹੋਈ ਆ ਇੰਨੀ ਸੋਹਣੀ ਸੁੰਦਰ ਜਗਾ ਸੀ ਇੰਨੀ ਬਦਸੂਰਤ ਕਿਵੇਂ ਹੋ ਗਈ ਗੁਰੂ ਜੀ ਰੋਕੇ ਪੁੱਛਦੇ ਨੇ ਬੱਬਰ ਤੂੰ ਹਰੀਆਵਲਾ ਕਹਲਾ ਕੰਚਨ ਬੰਨ ਤੂੰ ਬੜੀ ਸੁੰਦਰਤਾ ਵਾਲਾ ਸੀ ਕੀ ਗੱਲ ਹੋਈ ਤੂੰ ਇਹ ਨਾ ਵਧੂ ਸੂਰਤ ਕਿਵੇਂ ਹੋ ਗਈ ਆ ਤੇਰੀ ਸੋਨੇ ਵਰਗੀ ਦੇਹਰੀ ਸੀ ਇਹ ਕਾਲੀ ਕਿਵੇਂ ਹੋ ਗਈ ਕਿਵੇਂ ਕਾਲਖ ਨਾਲ ਭਰ ਗਈ ਤੇ ਜਦੋਂ ਇੰਨਾ ਕਿਹਾ ਉਹ ਜਵਾਬ ਦਿੰਦਾ ਕਹਿਣ ਲੱਗਿਆ ਵੀ ਜਿਹਦੇ ਨਾਲ ਮੇਰਾ ਸੰਗ ਸੀ ਨਾ ਉਹ ਟੁੱਟ ਗਿਆ ਜਿੱਥੋਂ ਮੈਨੂੰ ਪਾਣੀ ਮਿਲਦਾ ਸੀ ਜਾਨਾ ਪਾਣੀ ਨਾ ਲਹਾ ਜੈ ਸੀਤੀ ਮੇਰਾ ਸੰਗ ਜਿਹਦੇ ਨਾਲ ਮੇਰਾ ਸੰਗ ਸੀ ਉਹ ਸੰਗ ਟੁੱਟ ਗਿਆ ਕੋਈ ਰਸਤੇ ਵਿੱਚ ਪੱਥਰ ਆ ਗਿਆ ਜੇ ਕਿਤੇ ਉਹ ਸੰਗ ਜੁੜ ਜਾਵੇ ਨਾ ਫਿਰ ਹਰੀਆਂ ਬਲ ਹੋ ਜਾਵੇਗੀ ਫਿਰ ਬਖਸ਼ਿਸ਼ ਹੋ ਜਾਣੀ ਜੇ ਅੱਜ ਅਸੀਂ ਵੀ ਮਰ ਜਾਈ ਫਿਰਦੇ ਹਾਂ ਕੁਮਲਾਈ ਫਿਰਦੇ ਹਾਂ ਤਾਂ ਜ਼ਰੂਰ ਆਪਣੇ ਮੂਲ ਨਾਲੋਂ ਟੁੱਟੇ ਹੋਏ ਆ ਮਨ ਕਰਕੇ ਬਾਣੀ ਨਾਲ ਜੁੜ ਜਾਈਏ ਫਿਰ ਹਰਿਆਵਲਾ ਜਾਣੀ ਆ ਫਿਰ ਬਖਸ਼ਿਸ਼ ਹੋ ਜਾਣੀ ਆ ਸੋ ਇੱਥੋਂ ਤੱਕ ਆਪਾਂ ਗੁਰਵਾਣੀ ਸ਼ਬਦ ਰਾਹੀਂ ਸਿੱਖਿਆ ਲੈਣ ਦਾ ਯਤਨ ਕੀਤਾ ਜੀ